ਇਹ ਅੱਜ ਦੀ ਜਿਹੜੀ ਨਵੀਂ ਨਵੀਂ ਜਨਰੇਸ਼ਨ ਹੈ, ਇਹਨਾਂ ਨੂੰ ਇਹ ਪਸੰਦ ਹੈ, ਸਾਡੇ ਸ਼ੋਅ ਤੇ ਆਉਂਦੇ ਆ, ਸਾਡਾ ਬਹੁਤ ਦਿਲ ਖੁਸ਼ ਹੁੰਦਾ ਕਿਉਂਕਿ ਇਹਨਾਂ ਨਿਆਣਿਆਂ ਨੇ ਅਗਾਂਹ ਜਾ ਕੇ ਜਿਹੜੀਆਂ ਵੱਡੀਆਂ ਮੰਜ਼ਿਲਾਂ ਸਰ ਕਰਨੀਆਂ, ਸਾਡੀਆਂ ਤਾਂ ਇੱਦਾਂ ਹੀ ਨਿਕਲ ਜਾਣੀਆਂ ਕਿ ਪਹਿਲੀਆਂ ਬੂੰਦਾਂ ਜਿਹੜੀਆਂ ਡਿੱਗਦੀਆਂ ਉਹ ਫਿਨਿਸ਼ ਹੀ ਹੋ ਜਾਂਦੀਆਂ। ਸੋ ਅਸੀਂ ਉਹ ਪਹਿਲੀਆਂ ਬੂੰਦਾਂ ਅਗਾਂਹ ਇਹਨਾਂ ਨੇ ਚੱਕਣੇ ਫੱਟੇ।
ਤੇਰੇ ਸੁਪਨੇ ਦੇ ਵਿੱਚ ਸੋਹਣਿਆ।
ਤੁਹਾਡਾ ਔਰਾ ਗੋਲਡਨ ਔਰਾ ਹੈ ਔਰ ਤੁਸੀਂ ਪੂਰੀ ਦੁਨੀਆ ਨੂੰ ਜਾਗਰੂਕ ਕਰ ਰਹੇ ਹੋ ਔਰੇ ਬਾਰੇ, ਹੀਲਿੰਗ ਬਾਰੇ, ਉਹਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ।
ਆ ਮੈਂ ਪੱਗ ਪਹਿਲੀ ਵਾਰ ਬੰਨੀ ਹੈ, ਮੈਨੂੰ ਪੱਗ ਬੰਨ੍ਹ ਕੇ ਬਹੁਤ ਵਧੀਆ ਫੀਲ ਹੋ ਰਿਹਾ ਤੇ ਮੈਂ ਹੁਣ ਅੱਗੋਂ ਲੱਗਦਾ ਕਿ ਮੈਨੂੰ ਪੱਗ ਬੰਨ੍ਹਣੀ ਸਾਰੀ ਉਮਰ ਲਈ ਪੱਗ ਬੰਨਾਂਗਾ।
ਬਹੁਤ ਪ੍ਰਾਊਡ ਫੀਲ ਹੋ ਰਿਹਾ ਅੱਜ ਕਿਉਂਕਿ ਪਹਿਲੀ ਵਾਰ ਪੱਗ ਬੰਨੀ ਹੈ। ਸਭ ਕੁਝ ਤੁਹਾਡੀ ਬਦੌਲਤ ਹੈ। ਪੰਜਾਬ ਨੂੰ ਤੁਸੀਂ ਬਹੁਤ ਅੱਗੇ ਲੈ ਕੇ ਜਾ ਰਹੇ ਹੋ, ਪੰਜਾਬ ਦਾ ਬਹੁਤ ਰੌਸ਼ਨ ਕੀਤਾ ਤੁਸੀਂ। Thank you very much.
ਕਿ ਆ ਜਿਹੜਾ ਉਪਰਾਲਾ ਕੀਤਾ ਸਿਰ ਤੇ ਦਸਤਾਰਾਂ ਸਜਾਉਣ ਦਾ, ਪੱਗਾਂ ਸਜਾਉਣ ਦਾ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਹੀ ਜ਼ਿਆਦਾ ਵਧੀਆ। ਤੇ ਦਿਲਜੀਤ ਸਾਹਿਬ, ਕਿਆ ਹੀ ਬਾਤਾਂ ਨੇ।
ਤੁਸੀਂ ਸਾਨੂੰ ਪੰਜਾਬੀ ਰੂਟਸ ਨਾਲ ਜੋੜਿਆ। ਦਸ ਸਾਲ ਤੋਂ ਨਿਊਜ਼ੀਲੈਂਡ ਹੈਗੇ ਆ, ਪਰ ਜੋ ਦਿਲਜੀਤ ਭਾਜੀ ਨੇ ਕੀਤਾ ਸਟੇਜ ਤੇ, ਪੰਜਾਬੀਆਂ ਨੂੰ ਇੰਨੇ ਵੱਡੇ ਲੈਵਲ ਤੇ ਲੈ ਕੇ ਜਾਣਾ, ਉਹ ਸਾਨੂੰ ਬਹੁਤ ਮਾਣ ਤੇ ਫਖਰ ਤੇ ਹੈ। ਇਸ ਕਰਕੇ ਅਸੀਂ ਪੰਜਾਬ ਨੂੰ ਹਰ ਥਾਂ ਤੇ ਪ੍ਰਮੋਟ ਕਰ ਰਹੇ ਹਾਂ ਵਿਦ ਪੱਗ।